ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ 'ਚ ਘਰਾਂ ਦੀਆਂ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਇਹ ਚੀਜ਼ ਪਿੱਤਲ ਦੀ ਧਾਤ ਦੀ ਬਣੀ ਹੋਈ ਆ ਤੇ ਪਹਿਲੇ ਵੇਲਿਆਂ ਵਿੱਚ ਹਰੇਕ ਘਰ ਦੇ ਵਿੱਚ ਮੌਜੂਦ ਹੁੰਦੀ ਸੀ। ਸੋ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਪੁਰਾਣੇ ਪੰਜਾਬ ਵਿੱਚ ਜਿਹੜੇ ਬਰਤਨ ਹੁੰਦੇ ਸੀ, ਉਹ ਅੱਜ ਵਰਗੇ ਮਿਰਚਾਂ ਪਿਆਲੇ ਤੇ ਕੱਚ ਦੇ ਨਹੀਂ ਸਨ ਹੁੰਦੇ। ਪਹਿਲਾਂ ਪਹਿਲ ਤਾਂ ਪੰਜਾਬ ਵਿੱਚ ਸਾਰੇ ਹੀ ਮਿੱਟੀ ਦੇ ਬਰਤਨ ਹੋਇਆ ਕਰਦੇ ਸਨ। ਮਿੱਟੀ ਦੀ ਪਰਾਤ ਅਤੇ ਮਿੱਟੀ ਦਾ ਹੀ ਤਵਾ ਹੁੰਦਾ ਸੀ। ਕੌਲੀਆਂ, ਗਲਾਸ, ਦੇਗਚੇ ਅਤੇ ਹੋਰ ਵੀ ਸਾਰੇ ਬਰਤਨ ਜਿਹੜੇ ਉਹ ਮਿੱਟੀ ਦੇ ਹੁੰਦੇ ਸਨ। ਇਹ ਮਿੱਟੀ ਦੇ ਬਰਤਨ ਘੁਮਿਆਰ ਆਵੀਆਂ ਵਿੱਚ ਪਕਾਉਂਦੇ ਸਨ। ਦਹੀਂ ਪਾਉਣ ਵਾਲੇ ਬਲਣੇ ਅਤੇ ਚਾਟੀਆਂ ਤਾਂ ਹੁਣ ਤੱਕ ਮਿੱਟੀ ਦੀਆਂ ਹੀ ਆ ਰਹੀਆਂ ਹਨ। ਜੇਕਰ ਬਿਹਾਰ, ਬੰਗਾਲ ਵੱਲ ਜਾਈਏ ਤਾਂ ਹੁਣ ਵੀ ਰੇਲ ਦੇ ਸਟੇਸ਼ਨਾਂ ਉੱਤੇ ਮਿੱਟੀ ਦੇ ਕਸੋਰਿਆਂ ਵਿੱਚ ਹੀ ਚਾਹ ਮਿਲਦੀ ਆ। ਇਸ ਯੁੱਗ ਤੋਂ ਪਹਿਲਾਂ ਜਿਹੜੇ ਲੋਕ ਹੁੰਦੇ ਸੀ, ਉਹ ਪੱਤਿਆਂ ਉੱਤੇ ਰੋਟੀ ਖਾਂਦੇ ਸਨ। ਇਹਨਾਂ ਨੂੰ ਪੱਤਲ ਕਹਿੰਦੇ ਸਨ। ਇਸ ਉਪਰੰਤ ਲੋਹੇ ਦੇ ਬਰਤਨ ਆਏ ਅਤੇ ਪਿੱਤਲ ਦੇ ਬਰਤਨ ਆਏ।
ਪਿੱਤਲ ਦੇ ਬਰਤਨ ਰਸੋਈਆਂ ਵਿੱਚ ਲਗਭਗ 50-60 ਸਾਲ ਟਿਕੇ ਰਹੇ, ਪਰ ਇਹਨਾਂ ਪਿੱਤਲ ਦੇ ਬਰਤਨਾਂ ਨੂੰ ਨੀਲਾ ਨੀਲਾ ਆਕਸਾਈਡ ਹੋ ਜਾਂਦਾ ਸੀ। ਜੇਕਰ ਇਹਨਾਂ ਵਿੱਚ ਦਹੀਂ ਪਾਉਣਾ ਤਾਂ ਦਹੀਂ ਨੀਲਾ ਹੋ ਜਾਣਾ। ਇਸ ਲਈ ਇਹਨਾਂ ਨੂੰ ਅੰਦਰ ਬਾਹਰ ਤੋਂ ਕਲੀ ਕਰਵਾਉਣੀ ਪੈਂਦੀ ਸੀ। ਕਲੀ ਕਰਨ ਵਾਲਿਆਂ ਦਾ ਇੱਕ ਵਰਗ ਤੇ ਕਿੱਤਾ ਹੁੰਦਾ ਸੀ। ਉਹ ਪਿੰਡ ਵਿੱਚ ਹੋਕਾ ਦਿੰਦੇ ਸਨ, ਭਾਂਡੇ ਕਲੀ ਕਰਾ ਲਓ ਦਾ। ਹੋਕਾ ਦੇ ਕੇ ਉਹ ਇੱਕ ਥਾਂ ਆਪਣਾ ਅੱਡਾ ਗੱਡ ਲੈਂਦੇ ਤੇ ਧੁਣਖੀ ਕੱਢ ਕੇ ਭੱਠੀ ਬਣਾਉਂਦੇ। ਭੱਠੀ ਦੇ ਕੋਲਿਆਂ ਉੱਤੇ ਪਿੱਤਲ ਦੇ ਬਰਤਨ ਲਾਲ ਕਰਕੇ ਉਹਨਾਂ ਨੂੰ ਕਲੀ ਕਰਦੇ ਸਨ। ਜਦੋਂ ਕਲੀ ਹੋ ਜਾਂਦੀ ਤਾਂ ਭਾਂਡੇ ਇੰਝ ਚਮਕ ਉੱਠਦੇ ਜਿਵੇਂ ਕੋਈ ਸ਼ੀਸ਼ਾ ਹੋਵੇ। ਜਿੰਨਾ ਚਿਰ ਪਿੱਤਲ ਦੇ ਬਰਤਨ ਰਹੇ, ਓਨਾ ਚਿਰ ਇਹ ਕਲੀ ਕਰਨ ਵਾਲੇ ਵੀ ਰਹੇ। ਲੋਕ ਖਾਣਾ ਪਕਾਉਣ ਵਾਲੇ ਪਤੀਲਿਆਂ ਤੋਂ ਲੈ ਕੇ ਗਲਾਸਾਂ ਤੱਕ ਕਲੀ ਕਰਵਾਉਂਦੇ। ਕਲੀ ਕਰਨ ਵਾਲਿਆਂ ਦੇ ਕਈ ਗੀਤ ਤੇ ਤਵੇ ਵੀ ਬਣੇ ਸਨ, ਜਿਨ੍ਹਾਂ ਤੋਂ ਇਸ ਯੁੱਗ ਦੀ ਤਸਦੀਕ ਹੁੰਦੀ ਹੈ। ਇਹ ਬਰਤਨ ਬੜੇ ਵਧੀਆ ਗਿਣੇ ਜਾਂਦੇ ਸਨ। ਲੋਕ ਇਹ ਬਰਤਨ ਦਾਜ ਵਿੱਚ ਵੀ ਦਿੰਦੇ ਸਨ। ਗਰੀਬ ਲੋਕ ਘੱਟੋ ਘੱਟ 11 ਬਰਤਨ ਦਿੰਦੇ ਹੁੰਦੇ ਸਨ, ਜਿਨ੍ਹਾਂ ਵਿੱਚ ਕੌਲ, ਗਲਾਸ, ਪਤੀਲੇ ਤੇ ਗਾਗਰਾਂ ਹੁੰਦੀਆਂ। ਪਰ ਅਮੀਰ ਲੋਕ 31-31 ਭਾਂਡੇ ਦਿੰਦੇ ਸਨ। ਅਮੀਰ ਲੋਕ ਦੇਗ ਦੇ ਬਣੇ ਵੀ ਬਰਤਨ ਦਾਜ ਵਿੱਚ ਦਿੰਦੇ ਹੁੰਦੇ ਸਨ।
ਜਿਹੜੇ ਲੋਕ ਦੇਗ ਦਿੰਦੇ ਸਨ, ਉਹਨਾਂ ਦੀ ਇਲਾਕੇ ਵਿੱਚ ਖੂਬ ਚਰਚਾ ਹੁੰਦੀ ਸੀ। ਪੁਰਾਣੇ ਪੰਜਾਬ ਵਿੱਚ ਬਰਤਨ ਵੀ ਘਰਾਂ ਦੀ ਜਾਇਦਾਦ ਸਮਝੇ ਜਾਂਦੇ ਸਨ। ਜਦ ਸਟੀਲ ਦੇ ਬਰਤਨ ਆਏ ਤਾਂ ਬਾਕੀ ਸਾਰੇ ਭਾਂਡਿਆਂ ਨੂੰ ਜਿਵੇਂ ਦੇਸ ਨਿਕਾਲਾ ਮਿਲ ਗਿਆ ਹੋਵੇ। ਸਟੀਲ ਚਮਕਦੀ ਸੀ ਅਤੇ ਹੌਲੀ ਹੁੰਦੀ ਸੀ, ਇਸ ਨੂੰ ਕੋਈ ਜੰਗ ਨਹੀਂ ਸੀ ਲੱਗਦਾ। ਥਾਲਾਂ ਥਾਲੀਆਂ ਤੋਂ ਲੈ ਕੇ ਪਤੀਲਿਆਂ ਅਤੇ ਪਰਾਤਾਂ ਤੱਕ ਸਟੀਲ ਛਾ ਗਈ। ਪੁਰਾਣੇ ਲੋਕਾਂ ਦੇ ਖੁੱਲ੍ਹੇ ਡੁੱਲ੍ਹੇ ਭਾਂਡੇ ਹੁੰਦੇ ਸਨ। ਛੰਨੇ, ਥਾਲ, ਬਾਟੇ ਅਤੇ ਕੜੇ, ਜਿਹਨੂੰ ਕੰਗਣੀ ਵਾਲੇ ਗਲਾਸ ਕਿਹਾ ਜਾਂਦਾ, ਹੁੰਦੇ ਸਨ। ਹੁਣ ਮੁੜ ਆਇਆ ਏ ਆਧੁਨਿਕ ਯੁੱਗ, ਚੀਨੀ ਦੇ ਬਰਤਨਾਂ ਦੀ ਕਰਾਕਰੀ ਦਾ ਯੁੱਗ। ਅਜੋਕੇ ਯੁੱਗ ਵਿੱਚ ਇਹਨਾਂ ਪਿੱਤਲ ਦੇ ਭਾਂਡਿਆਂ ਨੂੰ ਘਰਾਂ 'ਚੋਂ ਕੱਢਿਆ ਜਾ ਰਿਹਾ ਹੈ। ਸੋ ਇਸ ਕਰਕੇ ਇਹ ਜਿਹੜੇ ਪਿੱਤਲ ਦੇ ਭਾਂਡੇ ਨੇ, ਇੱਕ ਇੱਕ ਕਰਕੇ ਘਰਾਂ ਵਿੱਚੋਂ ਗਾਇਬ ਹੁੰਦੇ ਜਾ ਰਹੇ ਨੇ। ਸੋ ਇਹਨਾਂ ਵਿੱਚੋਂ ਹੀ ਇੱਕ ਹੁੰਦੀ ਸੀ ਇਹ ਪਿੱਤਲ ਦੀ ਪਰਾਤ। ਇਹਦੇ ਵਿੱਚ ਆਟਾ ਗੁੰਨਿਆ ਜਾਂਦਾ ਸੀ। ਇਹ ਪਰਾਤਾਂ ਜੀਆਂ ਦੇ ਹਿਸਾਬ ਨਾਲ ਹੁੰਦੀਆਂ ਸੀ। ਜਿੰਨਾ ਵੱਡਾ ਟੱਬਰ ਹੁੰਦਾ, ਓਨੀ ਹੀ ਵੱਡੀ ਪਰਾਤ ਹੁੰਦੀ। ਜਿੰਨਾ ਛੋਟਾ ਟੱਬਰ ਹੁੰਦਾ, ਓਨੀ ਹੀ ਛੋਟੀ ਪਰਾਤ ਹੁੰਦੀ। ਸੋ ਇਹ ਪਿੱਤਲ ਦੀਆਂ ਪਰਾਤਾਂ ਹਰੇਕ ਘਰ ਦੇ ਵਿੱਚ ਮੌਜੂਦ ਹੁੰਦੀਆਂ ਸੀ। ਸੋ ਇਹਨਾਂ ਨੂੰ ਕਲੀ ਕਰਨ ਵਾਲਿਆਂ ਤੋਂ ਕਲੀ ਵੀ ਕਰਾਈ ਜਾਂਦੀ ਸੀ ਅਤੇ ਥੱਲੇ ਇਹਨਾਂ ਦੇ ਇੱਥੇ ਉਹਨਾਂ ਤੋਂ ਪੌੜ ਵੀ ਲਗਾਏ ਜਾਂਦੇ ਸੀ ਤਾਂ ਕਿ ਥੱਲਿਓਂ ਪਰਾਤ ਇਹ ਘਸੇ ਨਾ।
ਸੋ ਹੁਣ ਨਾ ਇਹ ਪਰਾਤਾਂ ਰਹੀਆਂ ਨੇ ਤੇ ਨਾ ਹੀ ਕਲੀ ਕਰਨ ਵਾਲੇ ਕਿਧਰੇ ਮੌਜੂਦ ਨੇ। ਹੁਣ ਕਲੀ ਕਰਨ ਵਾਲੇ ਵੀ ਪਿੰਡਾਂ 'ਚ ਨਹੀਂ ਆਉਂਦੇ, ਕਿਉਂਕਿ ਹੁਣ ਘਰਾਂ ਵਿੱਚ ਸਟੀਲ ਦੇ ਬਰਤਨ ਆ ਗਏ ਨੇ, ਜਿਨ੍ਹਾਂ ਨੂੰ ਕਿ ਕਲੀ ਨਹੀਂ ਹੁੰਦੀ। ਸੋ ਇਹ ਤੀ ਜੀ ਪਿੱਤਲ ਦੇ ਭਾਂਡਿਆਂ ਬਾਰੇ ਜਾਣਕਾਰੀ, ਪਿੱਤਲ ਦੀ ਪਰਾਤ ਬਾਰੇ ਜਾਣਕਾਰੀ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ 'ਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਵੀਡੀਓ ਦੇਖਣ ਲਈ ਤੁਹਾਡਾ ਸ਼ੁਕਰੀਆ, ਧੰਨਵਾਦ ਜੀ।